ਮੇਰੇ ਬੱਚੇ ਰੋਜ਼ ਉੱਥੇ ਜੀਸਸ ਕ੍ਰਾਈਸਟ ਤੇ ਚੱਲ ਰਹੇ ਸੀ ਸੀਰੀਅਲ, ਉਹ ਮੇਰੇ ਬੱਚੇ ਰੋਜ਼ ਦੇਖਦੇ ਨੇ। ਪਰ ਮੈਂ ਮਿਸ ਕਰਦਾ ਕਿ ਇਹ ਸਾਰੀਆਂ ਮਹਾਨ ਸ਼ਖਸੀਅਤਾਂ ਨੇ, ਇਹਨਾਂ ਬਾਰੇ ਜ਼ਰੂਰ ਐਜੂਕੇਟ ਕਰਨਾ ਚਾਹੀਦਾ ਬੱਚਿਆਂ ਨੂੰ। ਪਰ ਮਹਾਰਾਜਾ ਰਣਜੀਤ ਸਿੰਘ ਕਿੱਥੇ ਗਿਆ? ਸਾਡਾ ਹਰੀ ਸਿੰਘ ਨਲੂਆ ਕਿੱਥੇ ਗਿਆ? ਸਾਡਾ ਆਲਮ ਸਿੰਘ ਨੱਚਣਾ ਕਿੱਥੇ ਗਿਆ, ਜਿਹਦੇ ਪਰਿਵਾਰ ਦੇ ਵੀਹ ਮੈਂਬਰ ਸ਼ਹੀਦ ਹੋਏ ਸੀ? ਸਾਡਾ ਭਾਈ ਮਨੀ ਸਿੰਘ ਹੋਣੀ ਕਿੱਥੇ ਗਏ? ਦਸਾਂ ਚੋਂ ਨੌਂ ਭਰਾ ਸ਼ਹੀਦ ਹੋਏ ਸੀ। ਮਨੀ ਸਿੰਘ ਹੋਣਾਂ ਦੀ ਫੈਮਿਲੀ ਦੇ ਨੱਬੇ ਮੈਂਬਰ ਸ਼ਹੀਦ ਹੋਏ ਨੇ ਵਾਰੀ-ਵਾਰੀ। ਉਹਨਾਂ ਬਾਰੇ ਕੌਣ ਦੱਸੇਗਾ? ਕੌਣ ਦੱਸੇਗਾ ਕਿ ਪੰਜ ਹਜ਼ਾਰ ਸਾਲ ਦੀ ਹਿਸਟਰੀ ਦੇ ਵਿੱਚ ਤੈਮੂਰ ਇੱਕੋ ਵਾਰੀ ਫਤਿਹ ਹੋਇਆ ਸੀ, ਨਾ ਤਾਂ ਅੰਗਰੇਜ਼ ਉੱਥੇ ਪਹੁੰਚੇ, ਨਾ ਸਿਕੰਦਰ ਪਹੁੰਚਿਆ ਸੀ। ਆਹ ਹੁਣ ਅਮਰੀਕਾ ਦਾ ਵੀ ਵੱਸ ਨਹੀਂ ਚੱਲਿਆ ਉੱਥੇ ਅਫਗਾਨਿਸਤਾਨ ਦੇ ਵਿੱਚ। ਉਹ ਇੱਕੋ ਵਾਰੀ ਫਤਿਹ ਹੋਇਆ ਸੀ ਜਦੋਂ ਬਾਬਾ ਹਰੀ ਸਿੰਘ ਨਲੂਆ ਨੇ ਜਿੱਤਿਆ ਸੀ। ਕੌਣ ਦੱਸੇਗਾ ਕਿ ਬਾਬਾ ਬਘੇਲ ਸਿੰਘ ਨੇ ਲਾਲ ਕਿਲੇ ਤੇ ਝੰਡਾ ਲਹਿਰਾਇਆ ਸੀ, ਕੇਸਰੀ ਝੰਡਾ? ਸੋ ਇਹ ਚੀਜ਼ਾਂ ਅਸੀਂ ਬਹੁਤ ਮਿਸ ਕਰ ਰਹੇ ਹਾਂ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਕਰੀਏ, ਮੈਂ ਓਨੈਸਟਲੀ ਕਹਿੰਦਾ, ਆ ਬੱਚੇ ਸਾਡੇ ਬੈਠੇ ਨੇ, ਮੇਰੇ ਬੱਚੇ ਵੀ ਨੇ। ਅੱਜ ਕਿਸੇ ਬੱਚੇ ਨੂੰ ਮੈਂ ਹੁਣ ਖੜਾ ਕਰਕੇ, ਨੌਜਵਾਨ ਨੂੰ ਵੀ ਕਿਸੇ ਨੂੰ ਪੁੱਛ ਲਿਆ ਨਾ, ਪੰਜ ਪਿਆਰਿਆਂ ਦੇ ਨਾਮ ਮੈਨੂੰ ਸੀਰੀਅਲ ਵਾਈਜ਼ ਦੱਸ ਦਿਓ, ਸੀਰੀਅਲ ਵਾਈਜ਼, ਪਹਿਲੋਂ ਪਿਆਰਾ ਕੌਣ ਸੀ, ਦੂਸਰਾ ਪਿਆਰਾ, ਤੀਸਰਾ, ਚੌਥਾ, ਪੰਜਵਾਂ। ਪੰਜ ਪਿਆਰੇ ਤਾਂ ਸ਼ਾਇਦ ਯਾਦ ਹੋਣਗੇ, ਪਰ ਸੀਰੀਅਲ ਵਾਈਜ਼ ਜੇ ਕੋਈ ਦੱਸ ਜਾਏ, ਅੱਜ ਸੌ ਚੋਂ ਅੱਸੀ ਬੱਚੇ ਨਹੀਂ ਦੱਸ ਪਾਣਗੇ, ਮੇਰੀ ਗਰੰਟੀ ਹੈ। ਜੇ ਸਿਆਣਿਆਂ ਨੂੰ ਵੀ ਨਹੀਂ ਪਤਾ ਤਾਂ ਫਿਰ ਤਾਂ ਹੋਰ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ, ਕਿਉਂਕਿ ਚੰਗੀਆਂ ਚੀਜ਼ਾਂ ਪ੍ਰਮੋਟ ਨਹੀਂ ਹੋ ਰਹੀਆਂ। ਪੰਜ ਪਿਆਰਿਆਂ ਦੀ ਮੈਂ ਸਿਰਫ ਗੱਲ ਕੀਤੀ, ਉਸ ਤੋਂ ਅੱਗੇ ਬੋਤਾ ਸਿੰਘ, ਗਰਜਾ ਸਿੰਘ ਕੌਣ ਸੀ, ਉਹ ਤਾਂ ਸਾਡੇ ਨਿਆਣਿਆਂ ਨੂੰ ਪਤਾ ਹੀ ਨਹੀਂ ਹੋਣਾ। ਮੱਸਾ ਰੰਗੜ ਦਾ ਸਿਰ ਕਿਹਨਾਂ ਨੇ ਲਾਹਿਆ ਸੀ, ਸੁੱਖਾ ਸਿੰਘ, ਮਹਿਤਾਬ ਸਿੰਘ ਕੌਣ ਸੀ, ਇਹ ਤਾਂ ਨਿਆਣਿਆਂ ਨੂੰ ਸਿੱਖਣ ਦੀ ਲੋੜ ਵੀ ਨਹੀਂ। ਬੰਦਾ ਬਹਾਦਰ ਕਿੱਥੋਂ ਤੁਰਿਆ ਸੀ, ਕਿੱਦਾਂ ਉਹਦੇ ਨਾਲ ਰਾਜ ਫੌਜ ਬਣੀ, ਕਿੱਦਾਂ ਆ ਕੇ ਸਰਹੰਦ ਉਹਨੇ ਫਤਿਹ ਕੀਤੀ, ਇਹ ਤਾਂ ਬੱਚਿਆਂ ਨੂੰ ਫਿਰ ਸਿੱਖਣ ਦੀ ਲੋੜ ਹੀ ਨਹੀਂ, ਕਿਉਂਕਿ ਉੱਥੋਂ ਤੱਕ ਅਸੀਂ ਪਹੁੰਚਦੇ ਹੀ ਨਹੀਂ। ਇਹ ਚੀਜ਼ਾਂ ਨੇ ਜੋ ਅੱਜ ਸਿਨੇਮਾ ਕੈਰੀ ਕਰ ਸਕਦਾ ਹੈ, ਪਰ ਪਾਇਰੇਸੀ ਦਾ ਜਿਹੜਾ ਘੁਣ ਲੱਗਾ ਹੋਇਆ, ਇਹਨੇ ਸਾਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦੇਣਾ। ਕਿਉਂਕਿ ਜੇ ਬੰਦਾ ਬਹਾਦਰ ਤੁਸੀਂ ਬਣਾਉਣਾ ਹੋਵੇ, ਪਹਿਲੀ ਗੱਲ ਤਾਂ ਇੱਕ ਜਨਰੇਸ਼ਨ ਸਾਡੀ ਸਾਰੀ ਨਿਕਲ ਜਾਏਗੀ ਪਰਮਿਸ਼ਨਾਂ ਲੈਂਦੇ ਆ। ਸਾਨੂੰ ਜਿਹੜੇ ਉੱਤੇ ਸਾਡੇ ਬੈਠੇ ਆ ਨਾ, ਮੈਂ ਕਹਿਣਾ ਨਹੀਂ ਚਾਹੁੰਦਾ ਕੌਣ ਨੇ, ਪਰ ਉਹਨਾਂ ਨੇ ਇੱਕ ਮੇਰੀ ਜਨਰੇਸ਼ਨ ਤਾਂ ਨਿਕਲ ਜਾਏਗੀ ਪਰਮਿਸ਼ਨ ਲੈਂਦੇ, ਉਹਨਾਂ ਬੰਦਾ ਬਹਾਦਰ ਬਣਾਉਣ ਦੀ ਪਰਮਿਸ਼ਨ ਹੀ ਨਹੀਂ ਦੇਣੀ। ਕੋਈ ਬੱਚੇ ਸਾਡੇ ਚੰਗੀ ਚੀਜ਼ ਦੇਖ ਨਾ ਲੈਣ ਕਿਤੇ, ਉਹਨਾਂ ਨੂੰ ਪਤਾ ਨਾ ਲੱਗ ਜਾਏ ਕਿ ਅਸੀਂ ਕਿਸ ਕੌਮ ਦੇ ਵਾਰਿਸ ਹਾਂ। ਅਮਰੀਕਾ ਨੇ ਪਰਮਿਸ਼ਨ ਮੰਗੀ ਸੀ ਹਿੰਦੁਸਤਾਨ ਗਵਰਨਮੈਂਟ ਤੋਂ ਕਿ ਸਾਨੂੰ ਵਾਈਟ ਹਾਊਸ ਦੇ ਸਾਹਮਣੇ ਇੱਕ ਰਾਊਂਡ ਅਬਾਊਟ ਆ, ਉੱਥੇ ਉਹਨਾਂ ਇੱਕ ਸਟੈਚੂ ਲਾਉਣਾ ਸੀ ਜੀ। ਪਰਮਿਸ਼ਨ ਮੰਗੀ ਸੀ, ਫਾਈਲਾਂ ਦਫ਼ਤਰਾਂ 'ਚ ਦਿੱਲੀ ਰੁਲਦੀਆਂ ਰਹੀਆਂ, ਇਧਰੋਂ ਵੀ ਸਰਕਾਰਾਂ ਬਦਲ ਗਈਆਂ, ਉਧਰ ਸਰਕਾਰਾਂ ਬਦਲ ਗਈਆਂ, ਕਿਸੇ ਨੇ ਪੈਰਵਾਈ ਨਹੀਂ ਕੀਤੀ। ਉਹਨਾਂ ਨੇ ਜਨਰਲ ਹਰੀ ਸਿੰਘ ਨਲੂਆ ਦਾ ਸਟੈਚੂ ਮੰਗਿਆ ਸੀ ਉਹਨਾਂ ਕੋਲੋਂ, ਕਿਉਂਕਿ ਇਤਿਹਾਸ ਦੇ ਵਿੱਚ ਇੱਕੋ ਇੱਕ ਜਨਰਲ ਹੋਇਆ ਜਿਹਨੇ ਤੈਮੂਰ ਫਤਿਹ ਕੀਤਾ ਸੀ, ਜਿਹਨੇ ਅਫਗਾਨ ਫਤਿਹ ਕੀਤਾ ਸੀ। ਹਿਸਟਰੀ ਤੇ ਸਬਜੈਕਟ ਤੇ ਇੱਕ ਫਿਲਮ ਬਣੇ, ਵਾਰਨਰ ਬ੍ਰਦਰਜ਼ ਬਣਾ ਦੇਣ ਇੱਕ ਵਾਰੀ ਬੰਦਾ ਬਹਾਦਰ ਤੇ, ਹਰੀ ਸਿੰਘ ਨਲੂਆ ਤੇ, ਮਹਾਰਾਜਾ ਰਣਜੀਤ ਸਿੰਘ ਤੇ। ਰਾਣੀ ਜਿੰਦਾਂ ਦੀ ਕਹਾਣੀ ਅੱਜ ਨੜਿੰਨਵੇਂ ਪਰਸੈਂਟ ਲੋਕਾਂ ਨੂੰ ਨਹੀਂ ਪਤਾ ਰਾਣੀ ਜਿੰਦਾਂ ਕੌਣ ਸੀ, ਉਹਦਾ ਕੀ ਕੰਟਰੀਬਿਊਸ਼ਨ ਹੈ, ਕਿਸ ਤਰ੍ਹਾਂ ਦੀ ਲਾਈਫ ਰਹੀ ਉਹਦੀ। ਜੇ ਤੁਸੀਂ ਵੀ ਇੱਕ ਵਾਰੀ ਰਾਣੀ ਜਿੰਦਾਂ ਪੜ੍ਹ ਲਓਗੇ, ਦੋ ਦਿਨ ਰੋਣੋਂ ਨਹੀਂ ਹਟੋਗੇ, ਉਹ ਰਾਣੀ ਕੌਣ ਸੀ ਤੇ ਕਿੱਦਾਂ ਉਹਨੇ ਦਲੀਪ ਸਿੰਘ ਨਾਲ ਕੀ ਬੀਤਿਆ, ਰਾਣੀ ਜਿੰਦਾਂ ਨਾਲ ਕੀ ਕੀ ਬੀਤੀ, ਅਸੀਂ ਕਿਸ ਕੌਮ ਦੇ ਵਾਰਿਸ ਹਾਂ। ਜਿੱਦਣ ਪੜ੍ਹ ਲਓਗੇ, ਮੈਂ ਤਾਂ ਪੜ੍ਹ ਕੇ ਦੋ ਦਿਨ ਰੋਂਦਾ ਰਿਹਾ ਸੀ ਜੀ ਘੱਟੋ ਘੱਟ।
ਕਿ ਅਸੀਂ ਕੀ ਕੀਤਾ ਆਪਣੇ ਉਹਨਾਂ ਨਾਇਕਾਂ ਦਾ, ਕੀ ਕੀਤਾ ਆਪਣੀਆਂ ਉਹਨਾਂ ਨਾਇਕਾਵਾਂ ਦਾ। ਔਰ ਇਸ ਤਰ੍ਹਾਂ ਦੇ ਹਜ਼ਾਰਾਂ ਕਿਰਦਾਰ ਨੇ। ਭਾਈ ਜੈਤਾ ਜੀ ਬਾਰੇ ਪੜ੍ਹਿਆ ਕਦੀ ਕਿਸੇ ਨੇ? ਭਾਈ ਜੀਵਨ ਸਿੰਘ ਕੌਣ ਸੀ? ਭਾਈ ਜੈਤਾ ਜੀ ਤੇ ਇੱਕ ਫਿਲਮ ਤੁਸੀਂ ਬਣਾ ਦਿਓ, ਜੇ ਫਿਲਮ ਚਾਰ ਸਾਲ ਉੱਤਰ ਜਾਏ ਸਿਨੇਮੇ ਚੋਂ। ਚਾਂਦਨੀ ਚੌਕ ਤੋਂ ਸੀਸ ਲੈ ਕੇ ਕਿੱਦਾਂ ਪਹੁੰਚਿਆ ਸੀ, ਕਿਹੜੇ ਕਿਹੜੇ ਰਸਤਿਆਂ ਤੋਂ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਈਆਂ ਉਹਨੂੰ, ਕਿੱਦਾਂ ਉਹ ਅਨੰਦਪੁਰ ਸਾਹਿਬ ਪਹੁੰਚਿਆ, ਕਿਹੜੇ ਕਿਹੜੇ ਵਾਰਸ। ਬਾਬਾ ਦੀਪ ਸਿੰਘ ਸੰਧੂ ਜੱਟ ਸੀ, ਅਸੀਂ ਉਹਦੇ ਵਾਰਸ ਹਾਂ ਜਿਹੜੇ ਸੂਟਾ ਲਾ ਕੇ ਪੁੱਠੇ ਕੰਮ ਕਰਦੇ ਹਾਂ। ਬਾਬਾ ਬੁੱਢਾ ਜੀ ਰੰਧਾਵਾ ਜੱਟ ਸੀ, ਪਹਿਲੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ। ਭਗਤ ਸਿੰਘ ਸੰਧੂ ਸਰਦਾਰ ਜੱਟ ਸੀ, ਅਸੀਂ ਉਸ ਜੱਟ ਦੇ ਵਾਰਸ ਹਾਂ ਜਿਹੜੇ ਕਹਿੰਦੇ ਆ ਜਿਹੜੇ ਲਾ ਲੈਂਦੇ ਸੂਟਾ ਕੰਮ ਕਰਦੇ ਨੇ ਪੁੱਠਾ। ਕਿਹੜੇ ਕਿਹੜੇ ਜੱਟਾਂ ਦੀ ਅਸੀਂ ਗੱਲ ਕਰਦੇ ਹਾਂ? ਮੈਂ ਪਿੱਛੇ ਜੱਸੀ ਨੇ ਮੇਰਾ ਇੱਕ ਗੀਤ ਗਾਇਆ ਸੀ, ਮੈਂ ਗਾਣਾ ਲਿਖਿਆ ਸੀ, ਉਹ ਜਸਬੀਰ ਜੱਸੀ, ਉਹਨੇ ਕਹਿੰਦਾ ਜੱਟ ਦੀ ਗਿਣਤੀ ਹੋਣੀ ਯਾਰੋ ਵਿੱਚ ਨਲਾਇਕਾਂ ਦੇ, ਜੇ ਦੁਨੀਆ ਨੇ ਸੁਣ ਲਏ ਗਾਣੇ ਅੱਜ ਦੇ ਗਾਇਕਾਂ ਦੇ। ਵਿੱਚ ਕਚਹਿਰੀ ਥਾਣੇ ਜੱਟ ਨੂੰ ਰੋਲੀ ਜਾਂਦੇ ਹੋ, ਕਿਉਂ ਜੱਟਾਂ ਲਈ ਉਲਟਾ ਸਿੱਧਾ ਬੋਲੀ ਜਾਂਦੇ ਹੋ? ਜੱਜ, ਮਿਨਿਸਟਰ ਅਤੇ ਖਿਡਾਰੀ ਵੀ ਜੱਟ ਹੈਗੇ ਨੇ, ਕਿਉਂ ਗੀਤਾਂ ਵਿੱਚ ਰਫਲਾਂ ਦਾਰੂ ਕਤਲ ਹੀ ਰਹਿ ਗਏ ਨੇ? ਸਾਇੰਸਦਾਨ ਤੇ ਡਾਕਟਰ ਜੱਟ ਪੰਜਾਬ 'ਚ ਵਸਦੇ ਨੇ, ਗਾਉਣ ਵਾਲੇ ਕਿਉਂ ਜੱਟਾਂ ਨੂੰ ਫਿਰ ਵੈਲੀ ਦੱਸਦੇ ਨੇ? ਸ਼ਹਿਦ ਦਾ ਛੰਨਾ ਚਿੱਕੜ ਵਿੱਚ ਕਿਉਂ ਡੋਲੀ ਜਾਂਦੇ ਹੋ? ਕਿਉਂ ਜੱਟਾਂ ਲਈ ਉਲਟਾ ਸਿੱਧਾ ਬੋਲੀ ਜਾਂਦੇ ਹੋ? ਯੂਨੀਵਰਸਿਟੀਆਂ ਦੇ ਵਿੱਚ ਵੇਖੋ ਵੀਸੀ ਲੱਗੇ ਨੇ, ਕਿੰਨਿਆਂ ਜ਼ਿਲ੍ਹਿਆਂ ਦੇ ਵਿੱਚ ਵੇਖੋ ਡੀਸੀ ਲੱਗੇ ਨੇ। ਪੜ੍ਹਿਆਂ ਲਿਖਿਆਂ ਦੇ ਵਿੱਚ ਕਿਤੋਂ ਘੱਟ ਨਹੀਂ ਯਾਰੋ, ਪੁਲਿਸ ਦੇ ਕਿਹੜੇ ਅਹੁਦੇ ਉੱਤੇ ਜੱਟ ਨਹੀਂ ਯਾਰੋ। ਜੱਟ ਭਗਤ ਸਿੰਘ ਕਿਸ ਤੱਕੜੀ ਵਿੱਚ ਤੋਲੀ ਜਾਂਦੇ ਹੋ? ਕਿਉਂ ਜੱਟਾਂ ਲਈ ਉਲਟਾ ਸਿੱਧਾ ਬੋਲੀ ਜਾਂਦੇ ਹੋ? ਕਹਿੰਦਾ ਗਾਉਣ ਵਾਲਿਓ ਪਾਪ ਕਿਉਂ ਸਿਰ ਤੇ ਚਾੜ੍ਹੀ ਜਾਂਦੇ ਹੋ? ਗਊ ਵਰਗੇ ਕਿਸਾਨ ਦਾ ਅਕਸ ਵਿਗਾੜੀ ਜਾਂਦੇ ਹੋ। ਮੰਨਿਆ ਕਿ ਅਣਖੀਲੇ ਜੱਟ ਟਕਸਾਲੀ ਹੁੰਦੇ ਨੇ, ਹੋਰਾਂ ਕੌਮਾਂ ਵਿੱਚ ਵੀ ਗਰਮ ਖਿਆਲੀ ਹੁੰਦੇ ਨੇ, ਸਭ ਨੂੰ ਛੱਡ ਕੇ ਇੱਕੋ ਨੂੰ ਕਿਉਂ ਨੌਲੀ ਜਾਂਦੇ ਹੋ? ਕਿਉਂ ਜੱਟਾਂ ਲਈ ਉਲਟਾ ਸਿੱਧਾ ਬੋਲੀ ਜਾਂਦੇ ਹੋ?